ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿੱਦਾਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ ਇੱਕ ਯੋਗੀ ਦੀ ਆਤਮ ਕਥਾ ਦਾ, ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਉਹਦੇ 33ਵੇਂ ਅਧਿਆਇ ਤੇ, ਜਿਹਦਾ ਸ਼ੀਰਸ਼ਕ ਹੈ ਆਧੁਨਿਕ ਭਾਰਤ ਦੇ ਮਹਾਅਵਤਾਰ ਬਾਬਾ ਜੀ। ਜਿਵੇਂ ਕਿ ਸਾਡੇ ਚੋਂ ਕਾਫੀ ਲੋਕਾਂ ਨੇ ਸੁਣਿਆ ਹੋਊਗਾ ਮਹਾਅਵਤਾਰ ਬਾਬਾ ਜੀ ਦੇ ਬਾਰੇ 'ਚ, ਕਿਉਂਕਿ ਅਵਤਾਰ ਨੇ ਜੋ ਕਿ ਧਰਤੀ ਤੇ ਉਤਰੇ ਹੋਏ ਨੇ ਤੇ ਕਾਫੀ ਸਾਲਾਂ ਤੋਂ ਉਹ ਜਿਉਂਦੇ ਨੇ, ਸਥੂਲ ਸਰੀਰ ਦੇ ਵਿੱਚ ਨੇ ਉਹ, ਤੇ ਕਾਫੀ ਲੋਕਾਂ ਨੂੰ ਉਹ ਦਰਸ਼ਨ ਦਿੰਦੇ ਰਹਿੰਦੇ ਨੇ ਤੇ ਉਹ ਆਪਣੇ ਕੰਮ ਕਰ ਰਹੇ ਨੇ ਧਰਤੀ ਤੇ। ਆਓ ਆਪਾਂ ਉਹਨਾਂ ਦੇ ਬਾਰੇ ਅੱਜ ਜਾਣਕਾਰੀ ਲੈਂਦੇ ਹਾਂ ਕਿ ਕੌਣ ਨੇ ਉਹ, ਕੀ ਕਰਨ ਆਏ ਨੇ ਉਹ ਧਰਤੀ ਤੇ, ਕੀ ਕੰਮ ਕਰਦੇ ਨੇ। ਸਭ ਤੋਂ ਪਹਿਲਾਂ ਆਪਾਂ ਨੂੰ ਯੋਗਾਨੰਦ ਜੀ ਇਹਦੇ ਵਿੱਚ ਦੱਸ ਰਹੇ ਨੇ ਕਿ ਅਮਰ ਗੁਰੂ ਬਾਬਾ ਜੀ ਜਿਹੜੇ ਨੇ ਉਹ ਇੱਕ ਅਵਤਾਰ ਨੇ। ਕਹਿੰਦੇ ਇਹ ਜਿਹੜਾ ਅਵਤਾਰ ਸ਼ਬਦ ਆ, ਇਹ ਸੰਸਕ੍ਰਿਤ ਭਾਸ਼ਾ ਸ਼ਬਦ ਆ। ਅਵ ਦਾ ਮਤਲਬ ਹੈ ਥੱਲੇ ਤੇ ਤਰੀ ਦਾ ਮਤਲਬ ਹੈ ਉਤਰਨਾ। ਕਹਿੰਦੇ ਸਾਡੇ ਸ਼ਾਸਤਰਾਂ ਦੇ ਵਿੱਚ ਅਵਤਾਰ ਸ਼ਬਦ ਦਾ ਜਿਹੜਾ ਪ੍ਰਯੋਗ ਹੈ, ਉਹ ਪਰਮ ਤੱਤ ਜਾਂ ਪਰਮਾਤਮਾ ਦੇ ਸਥੂਲ ਸਰੀਰ 'ਚ ਪ੍ਰਗਟ ਹੋਣ ਵੱਲ ਇਸ਼ਾਰਾ ਕਰਦਾ। ਹੁਣ ਉਹ ਅੱਗੇ ਦੱਸਦੇ ਨੇ, ਕਹਿੰਦੇ ਬਾਬਾ ਜੀ ਦੀ ਅਧਿਆਤਮਿਕ ਉੱਨਤੀ ਹੈ ਜਿਹੜੀ, ਉਹ ਮਨੁੱਖੀ ਸਮਝ ਤੋਂ ਪਰੇ ਹੈ। ਇਹ ਗੱਲ ਯੋਗਾਨੰਦ ਜੀ ਕਹਿੰਦੇ ਮੈਨੂੰ ਮੇਰੇ ਗੁਰੂ ਸ਼੍ਰੀ ਯੁਕਤੇਸ਼ਵਰ ਜੀ ਨੇ ਇੱਕ ਦਿਨ ਦੱਸਿਆ ਸੀ ਕਿ ਮਨੁੱਖ ਦੀ ਤੁੱਛ ਬੁੱਧੀ ਉਹਨਾਂ ਦੀ ਅਪਰੰਪਾਰ ਮਹਿਮਾ ਦੀ ਥਾਹ ਵੀ ਨਹੀਂ ਪਾ ਸਕਦੀ। ਕਹਿੰਦੇ ਉਪਨਿਸ਼ਦਾਂ 'ਚ ਆਧੁਨਿਕ ਉੱਨਤੀ ਦੀ ਹਰ ਇੱਕ ਅਵਸਥਾ ਦਾ ਵਿਸਤਾਰ ਨਾਲ ਵਰਗੀਕਰਨ ਜਿਹੜਾ ਉਹ ਕੀਤਾ ਗਿਆ ਹੈ। ਸਿੱਧ ਪੁਰਸ਼ ਜਾਂ ਪੂਰਨ ਪੁਰਖ ਜੀਵਨ ਮੁਕਤੀ ਦੀ ਅਵਸਥਾ ਤੋਂ ਅੱਗੇ ਵੱਧ ਕੇ ਪਰਾਮੁਕਤ, ਪਰਾਮੁਕਤ ਯਾਨੀ ਪੂਰਨ ਮੁਕਤੀ, ਮਤਲਬ ਮੌਤ ਦੇ ਉੱਤੇ ਜਿੱਤ, ਕਹਿੰਦੇ ਉਸ ਅਵਸਥਾ ਦਾਖਲ ਹੋ ਜਾਂਦਾ ਹੈ ਤੇ ਪਰਾਮੁਕਤ ਸਿੱਧ ਪੁਰਸ਼ ਮਾਇਆ ਦੇ ਬੰਧਨ ਤੇ ਜਨਮ ਮਰਨ ਦੇ ਚੱਕਰ ਤੋਂ ਮੁਕਤ ਹੋ ਚੁੱਕਿਆ ਹੁੰਦਾ ਹੈ। ਤੇ ਜੇ ਕਦੇ ਮੁੜ ਉਹ ਜਨਮ ਲੈ ਵੀ ਲੈਂਦਾ ਹੈ ਤਾਂ ਉਹ ਸੰਸਾਰ 'ਚ ਪਰਮਾਤਮਾ ਦੀ ਆਸ਼ੀਰਵਾਦ ਦੀ ਵਰਖਾ ਦਾ ਵਸੀਲਾ ਬਣ ਕੇ ਆਉਂਦਾ ਹੈ। ਕਹਿੰਦੇ ਅਵਤਾਰੀ ਪੁਰਸ਼ ਦੇ ਉੱਤੇ ਭੌਤਿਕ ਜਗਤ ਦੇ ਕੋਈ ਨਿਯਮ ਲਾਗੂ ਨਹੀਂ ਹੁੰਦੇ ਤੇ ਉਹਦਾ ਜਿਹੜਾ ਸਰੀਰ ਹੈ ਉਹ ਸ਼ੁੱਧ ਪ੍ਰਕਾਸ਼ ਦੀ ਛਾਇਆ ਮਾਤਰ ਹੁੰਦਾ ਹੈ ਤੇ ਉਸ ਦੇ ਉੱਪਰ ਕੁਦਰਤ ਦਾ ਕੋਈ ਕਰਜ਼ਾ ਨਹੀਂ ਹੁੰਦਾ, ਕਿਉਂਕਿ ਉਹ ਇੱਕ ਅਵਤਾਰ ਹੈ ਤੇ ਉਹਦੇ ਕਰਮ ਬੰਧਨ ਉਹ ਪਹਿਲਾਂ ਹੀ ਸਾਰੇ ਪੂਰੇ ਕਰ ਚੁੱਕਿਆ ਹੁੰਦਾ ਹੈ। ਤੇ ਕਈ ਕਈ ਮੌਕਿਆਂ ਤੇ ਕਹਿੰਦੇ ਅਵਤਾਰ ਦੇ ਸਰੀਰ ਦੇ ਵਿੱਚ ਵੈਸੇ ਕੋਈ ਖਾਸ ਗੱਲ ਆਪਾਂ ਉਂਝ ਦੇਖੀਏ ਤਾਂ ਸਾਨੂੰ ਨਜ਼ਰ ਨਹੀਂ ਆਉਂਦੀ, ਪਰ ਕਦੇ-ਕਦੇ ਕਹਿੰਦੇ ਅਵਤਾਰ ਦੇ ਸਰੀਰ ਦੀ ਕੋਈ ਪਰਛਾਈ ਨਹੀਂ ਪੈਂਦੀ, ਨਾ ਹੀ ਪ੍ਰਿਥਵੀ ਤੇ ਉਹਦੇ ਪੈਰਾਂ ਦਾ ਨਿਸ਼ਾਨ ਬਣਦਾ ਹੈ। ਕਹਿੰਦੇ ਇਹ ਮਾਇਆ ਦੇ ਅੰਧਕਾਰ ਤੇ ਭੌਤਿਕ ਬੰਧਨਾਂ ਤੋਂ ਆਂਤਰਿਕ ਮੁਕਤੀ ਦੇ ਬਾਹਰੀ ਸੰਕੇਤਕ ਸਬੂਤ। ਕਹਿੰਦੇ ਸਿੱਧ ਪੁਰਸ਼ ਹੀ ਜਿਹੜਾ ਹੁੰਦਾ ਹੈ, ਮਨੁੱਖੀ ਜੀਵਨ ਤੇ ਮੌਤ ਦੀ ਸਾਪੇਖਤਾ ਦੇ ਪਿੱਛੇ ਮੌਜੂਦ ਸੱਚਾਈਆਂ ਨੂੰ ਜਾਣਦਾ ਹੁੰਦਾ ਹੈ। ਹੁਣ ਉਹ ਅੱਗੇ ਦੱਸ ਰਹੇ ਨੇ, ਕਹਿੰਦੇ ਈਸਾ ਮਸੀਹ ਨੇ ਵੀ ਆਪਣੇ ਆਪ ਨੂੰ ਮੁਕਤ ਆਤਮਾ ਹੋਣ ਵੱਲ ਇਸ਼ਾਰਾ ਕੀਤਾ ਸੀਗਾ। ਕਹਿੰਦੇ ਜਦੋਂ ਇੱਕ ਵਿਦਵਾਨ ਨੇ ਉਹਨਾਂ ਦੇ ਕੋਲ ਆ ਕੇ ਕਿਹਾ ਵੀ ਹੇ ਗੁਰੂ, ਆਪ ਜਿੱਥੇ ਵੀ ਜਾਓਗੇ ਮੈਂ ਵੀ ਤੁਹਾਡੇ ਨਾਲ ਜਾਊਂਗਾ, ਤਾਂ ਈਸਾ ਮਸੀਹ ਕਹਿੰਦੇ ਲੂੰਬੜੀਆਂ ਦੇ ਰਹਿਣ ਵਾਸਤੇ ਘੁਰਨੇ ਨੇ, ਪੰਛੀਆਂ ਦੇ ਰਹਿਣ ਵਾਸਤੇ ਘੋਂਸਲੇ ਨੇ, ਪਰੰਤੂ ਮਾਨਵ ਦੇ ਪੁੱਤਰ ਦੇ ਸਿਰ ਲੁਕਾਉਣ ਖਾਤਰ ਕਿਤੇ ਵੀ ਕੋਈ ਜਗ੍ਹਾ ਨਹੀਂ।
ਹੁਣ ਕਹਿੰਦੇ ਸਰਵ ਵਿਆਪਕਤਾ ਦੇ ਕਾਰਨ ਦਿੱਗ ਦਿਗੰਤਰ 'ਚ ਮੌਜੂਦ ਈਸਾ ਮਸੀਹ ਦੇ ਨਾਲ ਨਾਲ ਜਾਣਾ ਕੀ ਸਰਵ ਵਿਆਪੀ ਪਰਮ ਤੱਤ 'ਚ ਲੀਨ ਹੋਏ ਬਗੈਰ ਕਿਸੇ ਮਨੁੱਖ ਵਾਸਤੇ ਜਾਣਾ ਸੰਭਵ ਸੀ? ਇਹਦਾ ਮਤਲਬ ਇਹ ਸੀ ਉਹਨਾਂ ਦੇ ਕਹਿਣ ਦਾ। ਇਹ ਨਹੀਂ ਸੀ, ਉਹ ਉਹਨੂੰ ਕੋਈ ਛੋਟਾ ਨਹੀਂ ਦਿਖਾ ਰਹੇ ਸੀ ਕਿ ਤੂੰ ਜਾ ਨਹੀਂ ਸਕਦਾ, ਪਰ ਉਦੋਂ ਤੱਕ ਉਹ ਜਾ ਨਹੀਂ ਸਕਦਾ ਸੀ ਜਦੋਂ ਤੱਕ ਉਹ ਉਸ ਲੈਵਲ ਦਾ ਨਹੀਂ ਹੋ ਜਾਂਦਾ ਸੀ ਕਿ ਪਰਮ ਤੱਤ ਦੇ ਵਿੱਚ ਆਪਣੇ ਆਪ ਨੂੰ ਲੀਨ ਕਰ ਲਵੇ। ਹੁਣ ਅੱਗੇ ਉਹ ਕਹਿੰਦੇ ਨੇ, ਪ੍ਰਾਚੀਨ ਭਾਰਤ 'ਚ ਭਗਵਾਨ ਸ਼੍ਰੀ ਕ੍ਰਿਸ਼ਨ, ਭਗਵਾਨ ਸ਼੍ਰੀ ਰਾਮ, ਮਹਾਤਮਾ ਬੁੱਧ ਤੇ ਪਤੰਜਲੀ ਵਰਗੇ ਅਵਤਾਰ ਹੋਏ ਨੇ। ਦੱਖਣੀ ਭਾਰਤ ਦੇ ਇੱਕ ਅਵਤਾਰ ਅਗਸਤ ਦੇ ਉੱਪਰ ਮਹੱਤਵਪੂਰਨ ਕਾਵਿ ਸਾਹਿਤ ਵੀ ਰਚਿਆ ਗਿਆ ਹੈ। ਕਹਿੰਦੇ ਉਸਨੇ ਈਸਾ ਮਸੀਹ ਤੋਂ ਬਾਅਦ ਦੀਆਂ ਸ਼ਤਾਬਦੀਆਂ 'ਚ ਅਨੇਕ ਚਮਤਕਾਰ ਕੀਤੇ ਸੀ ਤੇ ਉਹਨਾਂ ਦੇ ਸੰਬੰਧ 'ਚ ਇਹ ਧਾਰਨਾ ਵੀ ਕਾਇਮ ਹੈ ਕਿ ਉਹਨਾਂ ਨੇ ਅੱਜ ਤੱਕ ਵੀ ਆਪਣਾ ਪੰਜ ਭੌਤਿਕ ਸਰੀਰ ਹੈ ਜਿਹੜਾ ਉਹ ਬਣਾ ਕੇ ਰੱਖਿਆ ਹੋਇਆ ਹੈ। ਹੁਣ ਅੱਗੇ ਸਾਨੂੰ ਯੋਗਾਨੰਦ ਜੀ ਦੱਸਦੇ ਨੇ ਵੀ ਭਾਰਤ ਵਿੱਚ ਬਾਬਾ ਜੀ ਦਾ ਕੰਮ ਇਹ ਰਿਹਾ ਹੈ ਵੀ ਜਿਹੜੇ ਮਹਾਪੁਰਸ਼ ਵਿਸ਼ੇਸ਼ ਕਾਰਨਾਂ ਕਰਕੇ ਅਵਤਾਰ ਦਾ ਕਿਰਦਾਰ ਨਿਭਾਉਣ ਖਾਤਰ ਸਰੀਰ ਧਾਰਨ ਕਰਦੇ ਨੇ, ਉਹਨਾਂ ਦੀ ਉਸ ਉਦੇਸ਼ ਦੀ ਪੂਰਤੀ ਵਾਸਤੇ ਸਹਾਇਤਾ ਕਰਨੀ। ਇਸ ਕਰਕੇ ਸ਼ਾਸਤਰੀ ਵਰਗੀਕਰਨ ਦੇ ਅਨੁਸਾਰ ਉਹ ਇੱਕ ਮਹਾਅਵਤਾਰ ਨੇ। ਕਹਿੰਦੇ ਜੋ ਅਵਤਾਰਾਂ ਦੀ ਸਹਾਇਤਾ ਕਰਦੇ ਨੇ। ਕਹਿੰਦੇ ਉਹਨਾਂ ਨੇ ਖੁਦ ਆਪ ਹੀ ਦੱਸਿਆ ਵੀ ਉਹਨਾਂ ਨੇ ਸੰਨਿਆਸ ਆਸ਼ਰਮ ਨੂੰ ਪੁਨਰਗਠਿਤ ਕਰਨ ਵਾਲੇ ਤੇ ਅਦੁੱਤੀ ਤੱਤਵ ਵਿਗਿਆਨੀ ਜਗਤ ਗੁਰੂ ਸ਼ੰਕਰਾਚਾਰਿਆ ਤੇ ਮੱਧਕਾਲ ਦੇ ਸੰਤ ਕਬੀਰ ਨੂੰ ਦੀਖਿਆ ਦਿੱਤੀ ਸੀਗੀ। ਤੇ 19ਵੀਂ ਸਦੀ ਦੇ ਉਹਨਾਂ ਦੇ ਮੁੱਖ ਸ਼ਾਗਿਰਦ ਸੀ ਜਿਨ੍ਹਾਂ ਦਾ ਨਾਮ ਹੈ ਲਾਹਿੜੀ ਮਹਾਸ਼ਯ, ਤੇ ਉਹਨਾਂ ਦੇ ਦੁਆਰਾ ਹੀ ਲੁਪਤ ਹੋਈ ਜਿਹੜੀ ਕਿਰਿਆ ਯੋਗ ਹੈ ਉਹ ਵਿੱਦਿਆ ਮੁੜ ਕੇ ਫੇਰ ਸੁਰਜੀਤ ਹੋਈ। ਬਾਬਾ ਜੀ ਕਹਿੰਦੇ ਹਮੇਸ਼ਾ ਈਸਾ ਮਸੀਹ ਨਾਲ ਸੰਪਰਕ ਦੇ ਵਿੱਚ ਰਹਿੰਦੇ ਨੇ ਤੇ ਦੋਨੋਂ ਪੂਰਨ ਪੁਰਖ ਮਿਲ ਕੇ ਸੰਸਾਰ ਦਾ ਪਾਰ ਉਤਾਰਾ ਕਰਨ ਵਾਸਤੇ ਲਗਾਤਾਰ ਪਵਿੱਤਰ ਤੇ ਕਲਿਆਣਕਾਰੀ ਸਪੰਦਨ ਭੇਜਦੇ ਰਹਿੰਦੇ ਨੇ ਇਸ ਧਰਤੀ ਤੇ। ਉਹਨਾਂ ਨੇ ਕਹਿੰਦੇ ਇਸ ਯੁੱਗ ਦੇ ਵਾਸਤੇ ਮੁਕਤੀਦਾਤੀ ਅਧਿਆਤਮਿਕ ਤਕਨੀਕ ਤਿਆਰ ਕੀਤੀ ਹੈ। ਇੱਕ ਸਰੀਰ 'ਚ ਰਹਿਣ ਵਾਲੇ ਤੇ ਦੂਜੇ ਬਗੈਰ ਸਰੀਰ ਦੇ ਰਹਿਣ ਵਾਲੇ ਦੋਨਾਂ ਪੂਰਨ ਬ੍ਰਹਮ ਗਿਆਨੀਆਂ ਦਾ ਕੰਮ ਹੈ। ਸਰੀਰ 'ਚ ਰਹਿਣ ਵਾਲੇ ਮਤਲਬ ਮਹਾਅਵਤਾਰ ਬਾਬਾ ਜੀ ਤੇ ਨਾ ਰਹਿਣ ਵਾਲੇ ਮਤਲਬ ਈਸਾ ਮਸੀਹ ਜੀ, ਉਹਨਾਂ ਬਾਰੇ ਗੱਲ ਕਰ ਰਹੇ ਨੇ ਕਿ ਦੋਨਾਂ ਪੂਰਨ ਬ੍ਰਹਮ ਗਿਆਨੀਆਂ ਦਾ ਕੰਮ ਹੈ ਕਿ ਕੌਮਾਂ ਨੂੰ ਲੜਾਈਆਂ, ਨਸਲੀ ਵਿਤਕਰਿਆਂ, ਧਾਰਮਿਕ ਭੇਦਭਾਵ ਤੇ ਭੌਤਿਕਵਾਦ ਦੀਆਂ ਨੁਕਸਾਨ ਕਰਨ ਵਾਲੀਆਂ ਬੁਰਾਈਆਂ ਦਾ ਤਿਆਗ ਕਰਨ ਵਾਸਤੇ ਪ੍ਰੇਰਿਤ ਕਰਨਾ। ਕਹਿੰਦੇ ਬਾਬਾ ਜੀ ਆਧੁਨਿਕ ਯੁੱਗ ਦੀਆਂ ਪ੍ਰਵਿਰਤੀਆਂ ਤੋਂ, ਖਾਸ ਕਰਕੇ ਪੱਛਮੀ ਸੱਭਿਅਤਾ ਦੇ ਪ੍ਰਭਾਵ ਤੇ ਉਹਦੀਆਂ ਪੇਚੀਦਗੀਆਂ ਤੋਂ ਭਲੀ ਭਾਂਤ ਜਾਣੂ ਨੇ। ਇਸ ਆਤਮ ਗਿਆਨ ਦੀ ਤਕਨੀਕ ਦੇ ਪਸਾਰ ਵਾਸਤੇ ਪੂਰਬ ਤੇ ਪੱਛਮ 'ਚ ਇੱਕੋ ਜਿੰਨੀ ਜ਼ਰੂਰਤ ਹੈ ਜਿਹੜੀ ਉਹ ਮਹਿਸੂਸ ਕਰਦੇ ਨੇ। ਕਹਿੰਦੇ ਇਹਦੇ 'ਚ ਕੋਈ ਹੈਰਾਨੀ ਨਹੀਂ ਵੀ ਬਾਬਾ ਜੀ ਬਾਰੇ ਇਤਿਹਾਸ 'ਚ ਕੋਈ ਜ਼ਿਕਰ ਨਹੀਂ ਮਿਲਦਾ। ਕਹਿੰਦੇ ਬਾਬਾ ਜੀ ਕਿਸੇ ਵੀ ਸ਼ਤਾਬਦੀ 'ਚ ਆਮ ਲੋਕਾਂ ਦੇ ਸਾਹਮਣੇ ਕਦੇ ਵੀ ਪ੍ਰਗਟ ਨਹੀਂ ਹੋਏ। ਸੰਸਾਰ 'ਚ ਕਹਿੰਦੇ ਇੱਕੋ ਇੱਕ ਸਿਰਜਕ ਦੀ ਤਰ੍ਹਾਂ ਉਹ ਆਪਣਾ ਕੰਮ ਬਸ ਚੁੱਪਚਾਪ ਤੇ ਨਿਮਰਤਾ ਦੇ ਨਾਲ ਕਰਦੇ ਰਹਿੰਦੇ ਨੇ।
ਅੱਗੇ ਉਹ ਕਹਿੰਦੇ ਨੇ, ਭਗਵਾਨ ਸ਼੍ਰੀ ਕ੍ਰਿਸ਼ਨ ਤੇ ਕ੍ਰਾਈਸਟ ਵਰਗੇ ਅਵਤਾਰ ਇਸ ਪ੍ਰਿਥਵੀ ਤੇ ਖਾਸ ਤੇ ਕਿਸੇ ਪ੍ਰਦਰਸ਼ਨਯੋਗ ਉਦੇਸ਼ ਦੇ ਵਾਸਤੇ ਅਵਤਾਰ ਲੈਂਦੇ ਨੇ। ਜਿਉਂ ਹੀ ਉਹਨਾਂ ਦਾ ਉਦੇਸ਼ ਪੂਰਾ ਹੋ ਜਾਂਦਾ ਹੈ, ਉਹ ਵਾਪਸ ਚਲੇ ਜਾਂਦੇ ਨੇ। ਕਹਿੰਦੇ ਬਾਬਾ ਜੀ ਵਰਗੇ ਮਹਾ ਅਵਤਾਰ ਹੋਰ ਅਵਤਾਰਾਂ ਵਾਂਗ ਮੁੱਖ ਘਟਨਾ ਨਾਲ ਕੋਈ ਸੰਬੰਧਿਤ ਕੰਮ ਨਹੀਂ ਕਰਦੇ, ਬਲਕਿ ਯੁੱਗ ਯੁਗਾਂਤਰ ਤੋਂ ਹੌਲੀ-ਹੌਲੀ ਹੋਣ ਵਾਲੀ ਮਨੁੱਖ ਜਾਤੀ ਦੇ ਕ੍ਰਮ ਵਿਕਾਸ ਨਾਲ ਸੰਬੰਧਿਤ ਕੰਮ ਨੂੰ ਆਪਣੇ ਹੱਥ 'ਚ ਲੈਂਦੇ ਨੇ। ਕਹਿੰਦੇ ਇਹੋ ਜਿਹੇ ਗੁਰੂ ਅਵਤਾਰ ਹਮੇਸ਼ਾ ਹੀ ਜਨਤਾ ਜਨਾਰਦਨ ਦੀ ਸਥੂਲ ਨਜ਼ਰ ਤੋਂ ਪਰਦਾ ਜਿਹੜਾ ਉਹ ਬਣਾਈ ਰੱਖਦੇ ਨੇ, ਮਤਲਬ ਉਹ ਛੁਪੇ ਰਹਿੰਦੇ ਨੇ। ਉਹ ਜਦੋਂ ਚਾਹਣ ਆਪਣੀ ਇੱਛਾ ਅਨੁਸਾਰ ਅਦ੍ਰਿਸ਼ ਹੋਣ ਦੇ ਸਮਰੱਥ ਹੁੰਦੇ ਨੇ। ਇਹਨਾਂ ਕਾਰਨਾਂ ਕਰਕੇ ਆਮ ਤੌਰ ਤੇ ਆਪਣੇ ਸ਼ਾਗਿਰਦਾਂ ਨੂੰ ਵੀ ਆਪਣੇ ਸੰਬੰਧ 'ਚ ਕਹਿੰਦੇ ਚੁੱਪ ਰਹਿਣ ਦਾ ਹੀ ਹੁਕਮ ਦਿੰਦੇ ਨੇ। ਇਸ ਵਾਸਤੇ ਅਣਗਿਣਤ ਉੱਚ ਕੋਟੀ ਦੇ ਅਧਿਆਤਮਿਕ ਸਿੱਧ ਮਹਾਂਪੁਰਸ਼ ਜਿਹੜੇ ਨੇ ਉਹ ਅਗਿਆਤ ਬਣੇ ਰਹਿੰਦੇ ਨੇ। ਮਤਲਬ ਉਹਨਾਂ ਦਾ ਆਮ ਦੁਨੀਆ ਨੂੰ ਕੋਈ ਪਤਾ ਨਹੀਂ ਲੱਗਦਾ, ਪਰ ਉਹ ਪਿੱਛੇ ਪਰਦੇ ਦੇ ਪਿੱਛੇ ਜਿਵੇਂ ਕਹਿੰਦੇ ਨੇ ਬਹੁਤ ਸਾਰਾ ਕੰਮ ਕਰ ਰਹੇ ਹੁੰਦੇ ਨੇ ਸਾਡੀ ਭਲਾਈ ਵਾਸਤੇ। ਤੇ ਹੁਣ ਅੱਗੇ ਯੋਗਾਨੰਦ ਜੀ ਕਹਿ ਰਹੇ ਨੇ, ਕਹਿੰਦੇ ਮੈਂ ਇਸ ਪੁਸਤਕ 'ਚ ਬਾਬਾ ਜੀ ਦੇ ਜੀਵਨ ਬਾਰੇ ਥੋੜ੍ਹੀ ਜਿਹੀ ਝਲਕ ਦਿਖਾ ਰਿਹਾ, ਜਿੰਨੀ ਕੁ ਝਲਕ ਦਿਖਾਉਣ ਨੂੰ ਉਹ ਜਨਤਾ ਜਨਾਰਦਨ ਨਾਲ ਸਾਂਝੀ ਕਰਨ ਦੇ ਯੋਗ ਤੇ ਸਹਾਇਕ ਮੰਨਦੇ ਨੇ। ਅੱਗੇ ਆਪਾਂ ਨੂੰ ਜਾਣਕਾਰੀ ਦੇ ਰਹੇ ਨੇ ਕਿ ਬਾਬਾ ਜੀ ਦੇ ਪਰਿਵਾਰ ਤੇ ਜਨਮ ਸਥਾਨ, ਜੋ ਕਿ ਇਤਿਹਾਸਕਾਰਾਂ ਨੂੰ ਬੜਾ ਪਿਆਰਾ ਹੁੰਦਾ ਹੈ, ਉਹਦੇ ਬਾਰੇ ਕਿਸੇ ਨੂੰ ਕਦੇ ਵੀ ਕੁਝ ਪਤਾ ਲੱਗ ਨਹੀਂ ਸਕਿਆ। ਉਹ ਕਹਿੰਦੇ ਆਮ ਤੌਰ ਤੇ ਹਿੰਦੀ ਬੋਲਦੇ ਨੇ, ਪਰ ਉਹ ਕਿਸੇ ਵੀ ਭਾਸ਼ਾ 'ਚ ਆਸਾਨੀ ਨਾਲ ਗੱਲਬਾਤ ਕਰ ਸਕਦੇ ਨੇ ਤੇ ਉਹਨਾਂ ਨੇ ਆਪਣਾ ਸਿੱਧਾ ਸਾਦਾ ਜਿਹਾ ਨਾਮ ਬਾਬਾ ਜੀ ਰੱਖਿਆ ਹੋਇਆ ਹੈ। ਲਾਹਿੜੀ ਮਹਾਸ਼ੇ ਦੇ ਸ਼ਾਗਿਰਦਾਂ ਨੇ ਸ਼ਰਧਾ ਨਾਲ ਉਹਨਾਂ ਦੇ ਹੋਰ ਵੀ ਕਹਿੰਦੇ ਨਾਂ ਰੱਖੇ ਹੋਏ ਨੇ, ਜਿਵੇਂ ਕੋਈ ਉਹਨਾਂ ਨੂੰ ਮਹਾਮੁਨੀ ਬਾਬਾ ਜੀ ਮਹਾਰਾਜ, ਮਹਾਯੋਗੀ, ਤ੍ਰਿਅੰਬਕ ਬਾਬਾ ਜਾਂ ਸ਼ਿਵ ਬਾਬਾ ਇਹ ਕਹਿ ਕੇ ਬੁਲਾਉਂਦੇ ਨੇ। ਹੁਣ ਅੱਗੇ ਯੋਗਾਨੰਦ ਜੀ ਕਹਿ ਰਹੇ ਨੇ, ਕਹਿੰਦੇ ਜੇ ਅਸੀਂ ਇੱਕ ਪੂਰਨ ਸਿੱਧ ਪੁਰਸ਼ ਦੀ ਜਾਤ, ਗੋਤ ਜਾਂ ਖਾਨਦਾਨ ਦੇ ਬਾਰੇ ਪੂਰੀ ਜਾਣਕਾਰੀ ਨਹੀਂ ਰੱਖਦੇ, ਤਾਂ ਵੀ ਇਹਦੇ ਨਾਲ ਕੋਈ ਫਰਕ ਪੈਣ ਵਾਲਾ ਤਾਂ ਹੈ ਨਹੀਂ, ਕਿਉਂਕਿ ਅਵਤਾਰ ਨੇ ਤਾਂ ਅਵਤਾਰ ਹੀ ਰਹਿਣਾ। ਕਹਿੰਦੇ ਜਦੋਂ ਵੀ ਕੋਈ ਭਗਤ ਸ਼ਰਧਾ ਭਗਤੀ ਨਾਲ ਬਾਬਾ ਜੀ ਨੂੰ ਯਾਦ ਕਰਦਾ ਹੈ, ਲਾਹਿੜੀ ਮਹਾਸ਼ੇ ਕਿਹਾ ਕਰਦੇ ਸੀ, ਤਾਂ ਉਸੇ ਵਕਤ ਹੀ ਉਸ ਨੂੰ ਅਧਿਆਤਮਿਕ ਆਸ਼ੀਰਵਾਦ ਪ੍ਰਾਪਤ ਹੋ ਜਾਂਦਾ ਹੈ। ਅੱਗੇ ਦੱਸ ਰਹੇ ਨੇ ਸਾਨੂੰ, ਕਹਿੰਦੇ ਅਮਰ ਬਾਬਾ ਜੀ ਦੇ ਸਰੀਰ ਤੇ ਉਮਰ ਦਾ ਕੋਈ ਪ੍ਰਭਾਵ ਦਿਖਾਈ ਨਹੀਂ ਦਿੰਦਾ ਤੇ ਉਹ ਜਿਹੜੇ ਲੋਕਾਂ ਨੂੰ ਦਿਖਦੇ ਨੇ, ਜ਼ਿਆਦਾ ਤੋਂ ਜ਼ਿਆਦਾ 25 ਸਾਲ ਦੇ ਨੌਜਵਾਨ ਹੀ ਉਹ ਦਿਖਾਈ ਦਿੰਦੇ ਨੇ। ਕਹਿੰਦੇ ਗੋਰਾ ਰੰਗ, ਦਰਮਿਆਨਾ ਕੱਦ ਕਾਠ ਤੇ ਬਾਬਾ ਜੀ ਦਾ ਅਤੀ ਸੁੰਦਰ ਤੇ ਮਜ਼ਬੂਤ ਸਰੀਰ ਹੈ, ਜਿਸ 'ਚੋਂ ਸਹਿਜ ਹੀ ਇੱਕ ਤੇਜ ਜਾਂ ਨੂਰ ਝਲਕਦਾ ਜਿਹੜਾ ਉਹ ਦਿਖਾਈ ਦਿੰਦਾ ਹੈ। ਉਹਨਾਂ ਦੀਆਂ ਅੱਖਾਂ ਕਾਲੀਆਂ, ਸ਼ਾਂਤ, ਦਿਆਲੂ ਤੇ ਤਾਂਬੇ ਰੰਗੇ ਲੰਬੇ ਉਹਨਾਂ ਦੇ ਵਾਲ ਨੇ। ਕਈ ਮੌਕਿਆਂ ਤੇ ਕਹਿੰਦੇ ਬਾਬਾ ਜੀ ਦਾ ਚਿਹਰਾ ਲਾਹਿੜੀ ਮਹਾਸ਼ੇ ਦੇ ਚਿਹਰੇ ਨਾਲ ਮਿਲਦਾ ਜੁਲਦਾ ਦਿਖਾਈ ਦਿੰਦਾ ਹੈ। ਕਦੇ ਕਦੇ ਤਾਂ ਕਹਿੰਦੇ ਦੋਵਾਂ ਦੀ ਸ਼ਕਲ 'ਚ ਇੰਨੀ ਸਮਰੂਪਤਾ ਦਿਖਾਈ ਦਿੰਦੀ ਆ ਵੀ ਢਲਦੀ ਉਮਰ ਜਿਵੇਂ ਲਾਹਿੜੀ ਮਹਾਸ਼ੇ ਜੀ ਨੂੰ ਨੌਜਵਾਨ ਦਿਖਾਈ ਦਿੰਦੇ ਬਾਬਾ ਜੀ ਦੇ ਪਿਤਾ ਜੀ ਸਮਝ ਲਿਆ ਜਾਂਦਾ ਸੀਗਾ। ਜਿਹੜੇ ਲਾਹਿੜੀ ਮਹਾਸ਼ੇ ਜੀ ਸੀਗੇ, ਉਹ ਤਾਂ ਬਜ਼ੁਰਗ ਹੋ ਗਏ ਸੀਗੇ, ਪਰ ਜਿਹੜੇ ਬਾਬਾ ਜੀ ਸੀ, ਉਹਨਾਂ ਦੀ ਦਿੱਖ ਜਿਹੜੀ ਸੀ ਜਵਾਨ ਸੀ। ਤਾਂ ਤਕਰੀਬਨ ਇਹ ਕਹਿੰਦੇ ਹੁੰਦੇ ਸੀ ਕਿ ਉਹ ਉਹਨਾਂ ਦੇ ਪਿਤਾ ਜੀ ਨੇ ਸ਼ਾਇਦ ਲਾਹਿੜੀ ਮਹਾਸ਼ੇ ਜੀ।
ਅੱਗੇ ਯੋਗਾਨੰਦ ਜੀ ਕਹਿੰਦੇ ਨੇ, ਕਹਿੰਦੇ ਮੇਰੇ ਸੰਤ ਸੁਭਾਅ ਸੰਸਕ੍ਰਿਤ ਅਧਿਆਪਕ ਸਵਾਮੀ ਕੇਵਲਾਨੰਦ ਜੀ ਨੇ ਕੁਝ ਸਮਾਂ ਹਿਮਾਲਿਆ 'ਚ ਬਾਬਾ ਜੀ ਦੇ ਨਾਲ ਗੁਜ਼ਾਰਿਆ ਸੀਗਾ। ਕਹਿੰਦੇ ਕੇਵਲਾਨੰਦ ਜੀ ਨੇ ਉਹਨਾਂ ਨੂੰ ਦੱਸਿਆ ਸੀ ਵੀ ਅਦੁੱਤੀ ਮਹਾਗੁਰੂ ਆਪਣੇ ਸ਼ਾਗਿਰਦਾਂ ਨਾਲ ਪਹਾੜਾਂ 'ਚ ਥਾਂ ਥਾਂ ਤੇ ਘੁੰਮਦੇ ਰਹਿੰਦੇ ਸੀ। ਉਹਨਾਂ ਦੀ ਛੋਟੀ ਜਿਹੀ ਮੰਡਲੀ 'ਚ ਦੋ ਅਤਿਅੰਤ ਉੱਨਤ ਅਮਰੀਕੀ ਸ਼ਾਗਿਰਦ ਵੀ ਸੀਗੇ। ਕਹਿੰਦੇ ਕਿਸੇ ਥਾਂ ਉੱਪਰ ਕੁਝ ਸਮਾਂ ਬਿਤਾਉਣ ਤੋਂ ਬਾਅਦ ਬਾਬਾ ਜੀ ਕਹਿੰਦੇ ਹੁੰਦੇ ਸੀ, ਡੇਰਾ ਡੰਡਾ ਚੱਕੋ। ਕਹਿੰਦੇ ਉਹ ਆਪਣੇ ਕੋਲ ਇੱਕ ਡੰਡਾ ਵੀ ਰੱਖਦੇ ਸੀ। ਕਹਿੰਦੇ ਉਹਨਾਂ ਦਾ ਇਹ ਹੁਕਮ ਆਪਣੀ ਮੰਡਲੀ ਨਾਲ ਝਟਪਟ ਕਿਸੇ ਦੂਜੀ ਥਾਂ ਪਹੁੰਚਣ ਦਾ ਇਸ਼ਾਰਾ ਹੁੰਦਾ ਸੀਗਾ। ਉਹ ਇੱਕ ਥਾਂ ਤੋਂ ਦੂਜੀ ਥਾਂ ਜਾਣ ਵਾਸਤੇ ਕਹਿੰਦੇ ਹਮੇਸ਼ਾ ਇਹ ਸੂਖਮ ਤਰੀਕਾ ਹੀ ਨਹੀਂ ਵਰਤਦੇ ਸੀਗੇ, ਮਤਲਬ ਉਹ ਗਾਇਬ ਹੋਣਾ ਹੀ ਨਹੀਂ ਵਰਤਦੇ ਸੀ, ਬਲਕਿ ਕਦੇ-ਕਦੇ ਇੱਕ ਪਹਾੜ ਤੋਂ ਦੂਜੇ ਪਹਾੜ ਤੇ ਜਾਣ ਲਈ ਪੈਦਲ ਵੀ ਚੱਲ ਕੇ ਕਹਿੰਦੇ ਜਾਂਦੇ ਹੁੰਦੇ ਸੀਗੇ। ਹੁਣ ਕਹਿੰਦੇ ਜਦੋਂ ਬਾਬਾ ਜੀ ਦੀ ਖੁਦ ਆਪਣੀ ਇੱਛਾ ਹੁੰਦੀ ਤਾਂ ਹੀ ਕੋਈ ਉਹਨਾਂ ਨੂੰ ਦੇਖ ਸਕਦਾ ਸੀ ਜਾਂ ਪਹਿਚਾਣ ਸਕਦਾ ਹੈ। ਉਹਨਾਂ ਨੇ ਕਹਿੰਦੇ ਵੱਖੋ ਵੱਖਰੇ ਸ਼ਰਧਾਲੂਆਂ ਨੂੰ ਆਪਣੇ ਰੂਪ ਬਦਲ ਕੇ ਦਰਸ਼ਨ ਦਿੱਤੇ ਨੇ, ਕਦੇ-ਕਦੇ ਦਾੜ੍ਹੀ ਮੁੱਛ ਨਾਲ, ਕਦੇ ਦਾੜ੍ਹੀ ਮੁੱਛ ਤੋਂ ਬਗੈਰ। ਉਹਨਾਂ ਦੇ ਕਹਿੰਦੇ ਸਦੀਵੀ ਜਵਾਨ ਸਰੀਰ ਨੂੰ ਕਿਸੇ ਸੰਸਾਰਕ ਚੀਜ਼ ਖਾਣ ਪੀਣ ਦੀ ਜ਼ਰੂਰਤ ਨਹੀਂ ਪੈਂਦੀ, ਇਸ ਵਾਸਤੇ ਉਹ ਕੁਝ ਵੀ ਖਾਂਦੇ ਪੀਂਦੇ ਨਹੀਂ ਹੈਗੇ। ਪਰ ਕਹਿੰਦੇ ਕਈ ਵਾਰ ਸ਼ਾਗਿਰਦਾਂ ਨੂੰ ਦਰਸ਼ਨ ਦੇਣ ਸਮੇਂ ਸਮਾਜਿਕ ਸ਼ਿਸ਼ਟਾਚਾਰ ਦੇ ਅਨੁਰੂਪ ਕਦੇ ਫਲ, ਦੁੱਧ, ਘਿਓ, ਖੀਰ ਵਗੈਰਾ ਥੋੜ੍ਹਾ ਬਹੁਤਾ ਸਵੀਕਾਰ ਕਰ ਵੀ ਲੈਂਦੇ ਨੇ। ਹੁਣ ਅੱਗੇ ਯੋਗਾਨੰਦ ਜੀ ਦੱਸਦੇ ਨੇ, ਕਹਿੰਦੇ ਕੇਵਲਾਨੰਦ ਜੀ ਨੇ ਉਹਨਾਂ ਨੂੰ ਦੱਸਿਆ ਸੀ, ਬਾਬਾ ਜੀ ਦੇ ਜੀਵਨ ਸੰਬੰਧੀ ਦੋ ਅਦਭੁਤ ਘਟਨਾਵਾਂ ਮੈਨੂੰ ਯਾਦ ਨੇ। ਇੱਕ ਉਹ ਘਟਨਾ ਦਾ ਇੱਥੇ ਜ਼ਿਕਰ ਕਰਦੇ ਨੇ। ਕਹਿੰਦੇ ਇੱਕ ਰਾਤ ਵੈਦਿਕ ਪਵਿੱਤਰ ਅਗਨੀ ਦੇ ਆਲੇ ਦੁਆਲੇ ਉਹ ਸ਼ਾਗਿਰਦਾਂ ਸਮੇਤ ਬੈਠੇ ਸੀਗੇ। ਅਚਾਨਕ ਕਹਿੰਦੇ ਮਹਾਗੁਰੂ ਨੇ ਕੀ ਕੀਤਾ, ਜਲ ਰਹੀਆਂ ਲੱਕੜੀਆਂ ਚੋਂ ਇੱਕ ਲੱਕੜੀ ਚੱਕੀ ਤੇ ਅੱਗ ਦੇ ਕੋਲ ਬੈਠੇ ਇੱਕ ਸ਼ਾਗਿਰਦ ਦੇ ਮੋਢੇ ਤੇ ਹਲਕੀ ਜਿਹੀ ਮਾਰੀ। ਹੁਣ ਕਹਿੰਦੇ ਜਦੋਂ ਇਹ ਦੇਖਿਆ ਲਾਹਿੜੀ ਮਹਾਸ਼ੇ ਜੀ ਨੇ, ਉਹ ਕਹਿੰਦੇ ਇੱਕਦਮ ਬੋਲ ਉੱਠੇ, ਗੁਰੂਦੇਵ, ਇਹ ਤਾਂ ਕਰੂਰਤਾ ਹੈ। ਤਾਂ ਫਿਰ ਬਾਬਾ ਜੀ ਕਹਿੰਦੇ, ਆਪਣੇ ਕੀਤੇ ਪਿਛਲੇ ਕਰਮਾਂ ਦੇ ਫਲਸਰੂਪ ਤੇਰੀ ਅੱਖਾਂ ਦੇ ਸਾਹਮਣੇ ਇਹ ਪੂਰਾ ਅੱਗ ਜਲ ਕੇ ਰਾਖ ਹੋ ਜਾਂਦਾ ਤਾਂ ਤੈਨੂੰ ਜ਼ਿਆਦਾ ਚੰਗਾ ਲੱਗਦਾ? ਕਹਿੰਦੇ ਇਹ ਸ਼ਬਦ ਕਹਿੰਦੇ ਹੀ ਫਿਰ ਬਾਬਾ ਜੀ ਨੇ ਸ਼ਾਗਿਰਦ ਦੇ ਜ਼ਖਮੀ ਹੋਏ ਮੋਢੇ ਤੇ ਆਪਣਾ ਰੋਗ ਨਿਵਾਰਕ ਹੱਥ ਫੇਰਿਆ ਤੇ ਕਿਹਾ, ਅੱਜ ਦੀ ਰਾਤ ਮੈਂ ਤੈਨੂੰ ਕਸ਼ਟਦਾਇਕ ਮੌਤ ਦੇ ਪੰਜੇ ਤੋਂ ਮੁਕਤ ਕਰ ਦਿੱਤਾ ਹੈ। ਅੱਗ ਦੇ ਸੜਨ ਦੇ ਥੋੜ੍ਹੇ ਜਿਹੇ ਦੁੱਖ ਨੂੰ ਅਨੁਭਵ ਕਰਨ ਨਾਲ ਤੇਰਾ ਕਰਮ ਭੋਗ ਹੈ ਜਿਹੜਾ ਉਹ ਮਿਟ ਗਿਆ। ਮਤਲਬ ਉਹ ਬੰਦੇ ਦੇ ਦੇਖੋ ਤੁਸੀਂ ਲਿਖਿਆ ਹੋਇਆ ਸੀਗਾ ਕਰਮਾਂ 'ਚ ਕਿ ਉਹਨੇ ਅੱਗ ਦੇ ਵਿੱਚ ਪੂਰੇ ਦਾ ਪੂਰਾ ਜਿਉਂਦਾ ਜਲਣਾ ਸੀਗਾ, ਪਰ ਸਿਰਫ ਉਹਦੇ ਮੋਢੇ ਤੇ ਥੋੜ੍ਹਾ ਜਿਹਾ ਉਹ ਲੱਕੜੀ ਟੱਚ ਕਰਨ ਨਾਲ ਹੀ ਉਹਨਾਂ ਨੇ ਉਹਦਾ ਪੂਰਾ ਜਿਹੜਾ ਉਹ ਜਨਮ ਭੋਗ ਜੋ ਸੀ, ਕਰਮ ਭੋਗ, ਉਹ ਸਮਾਪਤ ਕਰ ਦਿੱਤਾ ਸੀਗਾ। ਕਹਿੰਦੇ ਇੱਕ ਹੋਰ ਮੌਕੇ ਤੇ ਇੱਕ ਆਦਮੀ ਦੀ ਬਾਬਾ ਜੀ ਦੀ ਪਵਿੱਤਰ ਟੋਲੀ 'ਚ ਘੁਸਪੈਠ ਕਰਨ ਨਾਲ ਥੋੜ੍ਹੀ ਜਿਹੀ ਸ਼ਾਂਤੀ ਭੰਗ ਹੋ ਗਈ। ਕਹਿੰਦੇ ਉਹ ਬੰਦਾ ਬਾਬਾ ਜੀ ਦੇ ਡੇਰੇ ਦੇ ਨੇੜੇ ਹੀ ਬਹੁਤ ਉੱਚੇ ਪਹਾੜ ਦੀ ਚੋਟੀ ਤੇ ਬੜੀ ਬਹਾਦਰੀ ਨਾਲ ਚੜ੍ਹ ਕੇ ਆ ਗਿਆ ਸੀਗਾ। ਉੱਥੇ ਬੈਠੇ ਸੀ ਬਾਬਾ ਜੀ ਆਪਣੀ ਮੰਡਲੀ ਨਾਲ। ਤੇ ਉਹ ਆ ਕੇ ਫਿਰ ਬਾਬਾ ਜੀ ਨੂੰ ਕਹਿੰਦਾ, ਮਹਾਰਾਜ, ਆਪ ਜ਼ਰੂਰ ਮਹਾਵਤਾਰ ਬਾਬਾ ਜੀ ਹੋ। ਕਹਿੰਦੇ ਉਹ ਆਦਮੀ ਦਾ ਜਿਹੜਾ ਚਿਹਰਾ ਸੀ, ਕਹਿੰਦੇ ਪੂਰੀ ਸ਼ਰਧਾ ਤੇ ਆਦਰ ਨਾਲ ਚਮਕ ਰਿਹਾ ਸੀਗਾ। ਕਹਿੰਦਾ, ਇਹਨਾਂ ਦੁਰਗਮ ਪਹਾੜਾਂ 'ਚ ਮੈਂ ਕਈ ਮਹੀਨਿਆਂ ਤੋਂ ਤੁਹਾਨੂੰ ਲੱਭ ਰਿਹਾ। ਕਹਿੰਦਾ, ਮੇਰੀ ਸਿਰਫ ਇੱਕੋ ਹੀ ਬੇਨਤੀ ਹੈ ਤੁਹਾਨੂੰ ਵੀ ਮੈਨੂੰ ਆਪਣੇ ਸ਼ਾਗਿਰਦ ਦੇ ਰੂਪ 'ਚ ਸਵੀਕਾਰ ਕਰ ਲਓ।
ਕਹਿੰਦੇ ਮਹਾਂਗੁਰੂ ਨੇ ਕੋਈ ਧਿਆਨ ਨਹੀਂ ਦਿੱਤਾ ਹੈਗਾ ਉਹਦੇ ਵੱਲ। ਤਾਂ ਕਹਿੰਦੇ ਉਹ ਬੰਦਾ ਨੇ ਫਿਰ ਇਸ਼ਾਰਾ ਕੀਤਾ ਪਹਾੜ ਦੀ ਡੂੰਘੀ ਖੱਡ ਵੱਲ ਤੇ ਕਹਿੰਦਾ, ਜੇ ਤੁਸੀਂ ਮੈਨੂੰ ਆਪਣੇ ਸ਼ਾਗਿਰਦ ਦੇ ਰੂਪ 'ਚ ਸਵੀਕਾਰ ਨਹੀਂ ਕਰੋਗੇ ਤਾਂ ਮੈਂ ਇਸ ਪਹਾੜ ਦੀ ਡੂੰਘੀ ਖੱਡ 'ਚ ਛਾਲ ਮਾਰ ਦੂੰਗਾ। ਪਰਮਾਤਮਾ ਤੱਕ ਪਹੁੰਚਣ ਵਾਸਤੇ ਕਹਿੰਦੇ ਜੇ ਮੈਂ ਤੁਹਾਡਾ ਮਾਰਗਦਰਸ਼ਨ ਨਹੀਂ ਪਾ ਸਕਦਾ ਤਾਂ ਮੇਰੇ ਜਿਉਂਦੇ ਰਹਿਣ ਦਾ ਕੋਈ ਲਾਭ ਨਹੀਂ। ਤਾਂ ਕਹਿੰਦੇ ਬਾਬਾ ਜੀ ਨੇ ਉਹਦੀ ਕਿਹਾ, ਤਾਂ ਮਾਰ ਛਾਲ। ਕਹਿੰਦੇ ਮੈਂ ਤੈਨੂੰ ਤੇਰੀ ਉੱਨਤੀ ਦੀ ਮੌਜੂਦੀ ਅਵਸਥਾ 'ਚ ਸ਼ਾਗਿਰਦ ਸਵੀਕਾਰ ਕਰ ਨਹੀਂ ਸਕਦਾ। ਉਸ ਬੰਦੇ ਨੇ ਕਹਿੰਦੇ ਬਸ ਤੁਰੰਤ ਕਹਿੰਦੇ ਪਹਾੜ ਤੋਂ ਉਸ ਖੱਡ 'ਚ ਛਾਲ ਮਾਰਤੀ। ਹੁਣ ਕਹਿੰਦੇ ਇੱਕਦਮ ਸ਼ੋਕਗ੍ਰਸਤ ਹੋਏ ਪਏ ਸੀ ਸ਼ਾਗਿਰਦ ਤਾਂ ਇਹ ਦ੍ਰਿਸ਼ ਦੇਖ ਕੇ ਵੀ ਆਹ ਕੀ ਕੀਤਾ ਬਾਬਾ ਜੀ ਨੇ, ਹੈ ਇੱਕਦਮ ਉਹ ਬੰਦੇ ਨੂੰ ਕਹਿਤਾ ਤੇ ਉਹਨੇ ਛਾਲ ਮਾਰਤੀ। ਕਹਿੰਦੇ ਬਾਬਾ ਜੀ ਨੇ ਉਹਨਾਂ ਨੂੰ ਹੁਕਮ ਦਿੱਤਾ ਵੀ ਉਸ ਬੰਦੇ ਦਾ ਸਰੀਰ ਹੈ ਜਿਹੜਾ ਚੱਕ ਕੇ ਲਿਆਓ। ਕਹਿੰਦੇ ਜਦੋਂ ਸ਼ਾਗਿਰਦ ਉਸ ਆਦਮੀ ਦੇ ਬੁਰੀ ਤਰ੍ਹਾਂ ਜ਼ਖਮੀ ਹੋਏ ਸਰੀਰ ਨੂੰ ਚੱਕ ਕੇ ਉੱਤੇ ਲਿਆਏ ਤੇ ਬਾਬਾ ਜੀ ਨੇ ਉਹਦੇ ਮੁਰਦਾ ਸਰੀਰ ਤੇ ਆਪਣਾ ਹੱਥ ਫੇਰਿਆ। ਪਰਮ ਅਚਰਜ ਕਹਿੰਦੇ ਉਸ ਬੰਦੇ ਨੇ ਅੱਖਾਂ ਖੋਲੀਆਂ ਤੇ ਸਰਬ ਸ਼ਕਤੀਮਾਨ ਗੁਰੂ ਦੇ ਅੱਗੇ ਦੰਡਵਤ ਪ੍ਰਣਾਮ ਕਰਦੇ ਹੋਏ ਲੇਟ ਗਿਆ। ਤੇ ਬਾਬਾ ਜੀ ਕਹਿੰਦੇ, ਹੁਣ ਤੂੰ ਮੇਰਾ ਸ਼ਾਗਿਰਦ ਬਣਨ ਦੇ ਯੋਗ ਹੋ ਗਿਆ। ਕਹਿੰਦੇ ਪੁਨਰਜੀਵੀ ਸ਼ਾਗਿਰਦ ਵੱਲ ਦੇਖਦਿਆਂ ਉਹਨਾਂ ਨੇ ਬੜੇ ਪਿਆਰ ਨਾਲ ਮੁਸਕਰਾਉਂਦੇ ਹੋਏ ਕਿਹਾ, ਕਹਿੰਦੇ ਤੂੰ ਹਿੰਮਤ ਨਾਲ ਇੱਕ ਔਖਾ ਇਮਤਿਹਾਨ ਪਾਸ ਕਰ ਲਿਆ, ਹੁਣ ਕਦੇ ਵੀ ਮੌਤ ਤੇਰਾ ਸਪਰਸ਼ ਨਹੀਂ ਕਰ ਸਕੂਗੀ, ਹੁਣ ਤੂੰ ਸਾਡੀ ਮੰਡਲੀ 'ਚ ਸ਼ਾਮਿਲ ਹੋ ਗਿਆ। ਤੇ ਫਿਰ ਉਹਨਾਂ ਨੇ ਸਦਾ ਦੀ ਤਰ੍ਹਾਂ ਚੱਲਣ ਦਾ ਹੁਕਮ ਦਿੱਤਾ, ਡੇਰਾ ਡੰਡਾ ਚੱਕੋ, ਤੇ ਪੂਰਾ ਦਲ ਕਹਿੰਦੇ ਉਸ ਪਹਾੜ ਤੋਂ ਗਾਇਬ ਹੋ ਗਿਆ। ਹੁਣ ਅੱਗੇ ਉਹ ਫਿਰ ਦੱਸਦੇ ਨੇ, ਕਹਿੰਦੇ ਅਵਤਾਰੀ ਪੁਰਸ਼ ਸਰਵ ਵਿਆਪਕ ਬ੍ਰਹਮ ਚੈਤਨਿਆ 'ਚ ਨਿਵਾਸ ਕਰਦਾ ਹੈ, ਉਹਦੇ ਵਾਸਤੇ ਦੇਸ਼ ਕਾਲ ਦਾ ਕੋਈ ਮਹੱਤਵ ਨਹੀਂ ਹੁੰਦਾ। ਇਸ ਵਾਸਤੇ ਕਹਿੰਦੇ ਬਾਬਾ ਜੀ ਨੇ ਆਪਣੇ ਸਥੂਲ ਸਰੀਰ ਨੂੰ ਜੋ ਸ਼ਤਾਬਦੀ ਦਰ ਸ਼ਤਾਬਦੀ ਬਣਾ ਰੱਖਿਆ ਹੈ, ਉਹਦਾ ਕੇਵਲ ਇੱਕ ਹੀ ਕਾਰਨ ਹੈ ਵੀ ਮਨੁੱਖ ਜਾਤੀ ਨੂੰ ਉਹਦੀਆਂ ਆਪਣੀਆਂ ਸੰਭਾਵਨਾਵਾਂ ਦਾ ਠੋਸ ਉਦਾਹਰਨ ਪੇਸ਼ ਕਰਨ ਦੀ ਇੱਛਾ। ਕਹਿੰਦੇ ਜੇ ਮਨੁੱਖ ਦੇ ਹੱਡ ਮਾਸ ਦੇ ਸਰੀਰ ਤੇ ਪਰਮਾਤਮਾ ਦੀ ਝਲਕ ਦਿਖਾਉਣ ਦੀ ਕਿਰਪਾ ਨਾ ਕੀਤੀ ਜਾਵੇ ਤਾਂ ਉਹ ਹਮੇਸ਼ਾ ਮਾਇਆ ਦੇ ਇਸ ਭਰਮ ਜਾਲ ਦੇ ਵਿੱਚ ਫਸਿਆ ਰਹੂਗਾ ਕਿ ਉਹ ਆਪਣੀ ਨਾਸ਼ਵਾਨਤਾ ਤੇ ਕਦੇ ਜਿੱਤ ਪਾ ਨਹੀਂ ਸਕੂਗਾ। ਈਸਾ ਮਸੀਹ ਨੂੰ ਕਹਿੰਦੇ ਸ਼ੁਰੂ ਤੋਂ ਹੀ ਆਪਣੇ ਜੀਵਨ 'ਚ ਵਾਪਰਨ ਵਾਲੀਆਂ ਘਟਨਾਵਾਂ ਦੀ ਪੂਰੀ ਜਾਣਕਾਰੀ ਸੀ। ਉਹ ਕਹਿੰਦੇ ਉਹਨਾਂ ਅਨੁਭਵਾਂ ਵਿੱਚ ਦੀ ਗੁਜ਼ਰੇ, ਆਪਣੀ ਖਾਤਰ ਨਹੀਂ, ਕਹਿੰਦੇ ਕਰਮ ਫਲ ਭੋਗਣ ਦੀ ਮਜਬੂਰੀ ਲਈ ਨਹੀਂ, ਬਲਕਿ ਉਹਨਾਂ ਘਟਨਾਵਾਂ ਦਾ ਚਿੰਤਨ ਕਰਕੇ ਸਿੱਖਣ ਵਾਲੀ ਮਨੁੱਖ ਜਾਤੀ ਨੂੰ ਉੱਚਾ ਚੱਕਣ ਵਾਸਤੇ। ਕਹਿੰਦੇ ਉਹਨਾਂ ਦੇ ਚਾਰ ਸ਼ਾਗਿਰਦ ਮੈਥਿਊ, ਮਾਰਕ, ਲਿਊਕ ਤੇ ਜੌਨ ਨੇ ਸ਼ਬਦਾਂ 'ਚ ਬਿਆਨਣ ਤੋਂ ਪਰੇ ਇਸ ਅਦਭੁਤ ਲੀਲਾ ਨੂੰ ਭਾਵੀ ਪੀੜ੍ਹੀ ਦੇ ਲਾਭ ਖਾਤਰ ਲਿਖਿਆ ਸੀਗਾ। ਫਿਰ ਹੁਣ ਅੱਗੇ ਉਹ ਦੱਸਦੇ ਨੇ, ਕਹਿੰਦੇ ਬਾਬਾ ਜੀ ਵਾਸਤੇ ਭੂਤ, ਵਰਤਮਾਨ ਤੇ ਭਵਿੱਖ ਸਮੇਂ ਦੀਆਂ ਪਰਸਪਰ ਸੰਬੰਧਿਤ ਅਵਸਥਾਵਾਂ ਜਿਹੜੀਆਂ ਆਪਣੇ ਲਈ ਨਹੀਂ, ਸਧਾਰਨ ਬੰਦਿਆਂ ਲਈ, ਉਹਨਾਂ ਲਈ ਇਹਦਾ ਕੋਈ ਫਰਕ ਨਹੀਂ ਹੈਗਾ। ਕਹਿੰਦੇ ਸ਼ੁਰੂ ਤੋਂ ਹੀ ਉਹਨਾਂ ਨੂੰ ਆਪਣੇ ਜੀਵਨ ਦੀਆਂ ਸਾਰੀਆਂ ਅਵਸਥਾਵਾਂ ਦਾ ਪੂਰਾ ਗਿਆਨ ਹੈ। ਮਨੁੱਖੀ ਸਮਝ ਸ਼ਕਤੀ ਦੀ ਘਾਟ ਨੂੰ ਧਿਆਨ 'ਚ ਰੱਖਦੇ ਹੀ ਕਹਿੰਦੇ ਉਹਨਾਂ ਨੇ ਆਪਣੇ ਦਿਵਯ ਜੀਵਨ ਦੀਆਂ ਅਣਗਿਣਤ ਲੀਲਾਵਾਂ ਨੂੰ ਇੱਕ ਜਾਂ ਇੱਕ ਤੋਂ ਜ਼ਿਆਦਾ ਲੋਕਾਂ ਦੀ ਹਾਜ਼ਰੀ 'ਚ ਕਰਨ ਵਾਸਤੇ ਧਿਆਨ 'ਚ ਰੱਖਿਆ ਹੈ। ਇਸ ਕਰਕੇ ਕਹਿੰਦੇ ਜਦੋਂ ਬਾਬਾ ਜੀ ਨੇ ਸਰੀਰ ਦੀ ਅਮਰਤਾ ਦੀ ਸੰਭਾਵਨਾ ਨੂੰ ਪ੍ਰਗਟ ਕਰਨ ਦਾ ਸਮਾਂ ਠੀਕ ਸਮਝਿਆ ਤਾਂ ਲਾਹਿੜੀ ਮਹਾਸ਼ੇ ਦੇ ਸ਼ਾਗਿਰਦ ਇਸ ਮੌਕੇ ਤੇ ਉਹਨਾਂ ਨੇ ਆਪ ਹੀ ਹਾਜ਼ਰ ਕਰ ਲਏ। ਉਹਨਾਂ ਨੇ ਸਪਸ਼ਟ ਸ਼ਬਦਾਂ 'ਚ ਰਾਮ ਗੋਪਾਲ ਮਜੂਮਦਾਰ ਦੇ ਸਾਹਮਣੇ ਵਚਨ ਦਿੱਤਾ ਤਾਂ ਕਿ ਹੋਰ ਜਗਿਆਸਾ ਨੂੰ ਪ੍ਰੇਰਨਾ ਦੇਣ ਵਾਸਤੇ ਗੱਲਬਾਤ ਸਾਰਿਆਂ ਨੂੰ ਪਤਾ ਲੱਗ ਜੇ। ਕਹਿੰਦੇ ਸਿੱਧ ਪੁਰਸ਼ ਸਿਰਫ ਮਨੁੱਖ ਜਾਤੀ ਦੀ ਭਲਾਈ ਵਾਸਤੇ ਹੀ ਆਪਣੇ ਬਚਨ ਕਰਿਆ ਕਰਦੇ ਨੇ ਤੇ ਸਹਿਜ ਸੁਭਾਵਿਕ ਲੱਗਣ ਵਾਲੇ ਘਟਨਾ ਚੱਕਰ 'ਚ ਸ਼ਾਮਿਲ ਹੋ ਜਾਂਦੇ ਨੇ। ਜਿਵੇਂ ਕਹਿੰਦੇ ਈਸਾ ਮਸੀਹ ਨੇ ਕਿਹਾ ਸੀ, ਹੇ ਪਰਮਪਿਤਾ, ਮੈਂ ਜਾਣਦਾ ਕਿ ਤੁਸੀਂ ਹਮੇਸ਼ਾ ਹੀ ਮੇਰੀ ਗੱਲ ਸੁਣਦੇ ਹੋ, ਪਰ ਮੇਰੇ ਆਲੇ ਦੁਆਲੇ ਜੋ ਲੋਕ ਖੜੇ ਨੇ, ਮੈਂ ਉਸ ਤਰ੍ਹਾਂ ਉਹਨਾਂ ਦੀ ਖਾਤਰ ਕਿਹਾ ਸੀ ਤਾਂ ਕਿ ਉਹਨਾਂ ਨੂੰ ਇਹ ਵਿਸ਼ਵਾਸ ਹੋ ਜਾਏ ਕਿ ਤੁਸੀਂ ਮੈਨੂੰ ਭੇਜਿਆ। ਹੁਣ ਅੱਗੇ ਦੱਸਦੇ ਨੇ ਯੋਗਾਨੰਦ ਜੀ, ਕਹਿੰਦੇ ਜਦੋਂ ਮੈਂ ਰਣਵਾਜਪੁਰ 'ਚ ਸਦਾ ਜਾਗਰਿਤ ਸੰਤ ਰਾਮ ਗੋਪਾਲ ਮਜ਼ੂਮਦਾਰ ਦੇ ਕੋਲ ਗਿਆ ਸੀ ਤਾਂ ਉਹਨਾਂ ਨੇ ਮੈਨੂੰ ਬਾਬਾ ਜੀ ਨਾਲ ਹੋਈ ਆਪਣੀ ਪਹਿਲੀ ਮੁਲਾਕਾਤ ਦੀ ਅਦਭੁਤ ਕਹਾਣੀ ਉਸ ਵੇਲੇ ਸੁਣਾਈ ਸੀ। ਜਿਵੇਂ ਸਾਥੀਓ, ਰਾਮ ਗੋਪਾਲ ਮਜ਼ੂਮਦਾਰ ਜੀ ਦੇ ਬਾਰੇ ਪਿੱਛੇ ਆਪਾਂ ਜਾਣ ਚੁੱਕੇ ਹਾਂ, ਜੇ ਤੁਸੀਂ ਚਾਹੋ ਤਾਂ ਪਿੱਛੇ ਅਧਿਆਇ ਉਹ ਸੁਣ ਸਕਦੇ ਹੋ, ਜਿਨ੍ਹਾਂ ਨੂੰ ਕਿ ਸਦਾ ਜਾਗਰਿਤ ਸੰਤ ਕਿਹਾ ਜਾਂਦਾ ਸੀ। ਉਹਨਾਂ ਨੇ ਹੁਣ ਕਹਾਣੀ ਸੁਣਾਈ ਸੀ ਮਹਾਵਤਾਰ ਬਾਬਾ ਜੀ ਨਾਲ ਮੁਲਾਕਾਤ ਦੀ, ਉਹ ਇੱਥੇ ਸੁਣਾ ਰਹੇ ਨੇ ਯੋਗਾਨੰਦ ਜੀ। ਉਹ ਕਹਿੰਦੇ ਮੈਂ ਕਦੇ-ਕਦੇ ਆਪਣੀ ਇਕਾਂਤ ਗੁਫਾ ਤੋਂ ਬਾਹਰ ਆ ਕੇ ਲਾੜੀ ਮਾਸ਼ੀ ਦੇ ਚਰਨ ਕਮਲਾਂ 'ਚ ਵਾਰਾਣਸੀ 'ਚ ਜਾ ਬੈਠਦਾ ਹੁੰਦਾ ਸੀ। ਇੱਕ ਦਿਨ ਕਹਿੰਦੇ ਅੱਧੀ ਰਾਤ ਦੇ ਵਕਤ ਜਦੋਂ ਮੈਂ ਉਹਨਾਂ ਦੇ ਘਰ ਹੋਰ ਸ਼ਾਗਿਰਦਾਂ ਨਾਲ ਬੈਠਾ ਚੁੱਪਚਾਪ ਧਿਆਨ ਕਰ ਰਿਹਾ ਸੀ, ਅਚਾਨਕ ਕਹਿੰਦੇ ਗੁਰਦੇਵ ਨੇ ਮੈਨੂੰ ਇੱਕ ਹੁਕਮ ਦਿੱਤਾ। ਕਹਿੰਦੇ ਰਾਮ ਗੋਪਾਲ, ਤੂੰ ਤੁਰੰਤ ਦਸ਼ਾਸ਼ਮੇਧ ਘਾਟ ਤੇ ਪਹੁੰਚ। ਤਾਂ ਰਾਮ ਗੋਪਾਲ ਜੀ ਕਹਿੰਦੇ ਲਾੜੀ ਮਾਸ਼ੀ ਦੇ ਹੁਕਮ ਮੰਨ ਕੇ ਮੈਂ ਤੁਰੰਤ ਉੱਥੇ ਪਹੁੰਚਿਆ ਦਸ਼ਾਸ਼ਮੇਧ ਘਾਟ ਤੇ। ਚੰਦਰਮਾ ਦੀ ਚਾਨਣੀ ਤੇ ਤਾਰਿਆਂ ਦੀ ਲੋ ਨਾਲ ਰਾਤ ਕਹਿੰਦੇ ਉਜਲੀ ਦਿਖਾਈ ਦੇ ਰਹੀ ਸੀ। ਮੈਂ ਉੱਥੇ ਕਹਿੰਦੇ ਥੋੜੀ ਦੇਰ ਤੋਂ ਚੁੱਪਚਾਪ ਕਹਿੰਦੇ ਸ਼ਾਂਤੀ ਨਾਲ ਜਾ ਕੇ ਉੱਥੇ ਬੈਠ ਗਿਆ। ਕਹਿੰਦੇ ਥੋੜੀ ਦੇਰ ਮੈਂ ਬੈਠਾ ਰਿਹਾ ਤਾਂ ਅਚਾਨਕ ਕੀ ਹੋਇਆ, ਮੇਰਾ ਧਿਆਨ ਕਹਿੰਦੇ ਆਪਣੇ ਪੈਰਾਂ ਕੋਲ ਪਈ ਇੱਕ ਵੱਡੀ ਸਾਰੀ ਚਟਾਨ ਵੱਲ ਖਿੱਚਿਆ ਗਿਆ, ਜਿਹੜੀ ਕਹਿੰਦੇ ਹੌਲੀ ਹੌਲੀ ਹਵਾ 'ਚ ਉੱਤੇ ਉੱਠ ਰਹੀ ਸੀ। ਉਸ ਦੇ ਥੱਲੇ ਕਹਿੰਦੇ ਇੱਕ ਜ਼ਮੀਨ ਦੋਜ਼ ਗੁਫਾ ਦਿਖਾਈ ਦੇ ਰਹੀ ਸੀ। ਫਿਰ ਉਹ ਚਟਾਨ ਕਹਿੰਦੇ ਹਵਾ 'ਚ ਸਥਿਰ ਹੋ ਗਈ, ਜਿਵੇਂ ਕਿਸੇ ਅਗਿਆਤ ਸ਼ਕਤੀ ਨੇ ਉਹਨੂੰ ਉੱਥੇ ਫੜ ਰੱਖਿਆ ਹੋਵੇ। ਉਸ ਗੁਫਾ 'ਚੋਂ ਕਹਿੰਦੇ ਅਤਿਅੰਤ ਸੁੰਦਰ ਪੋਸ਼ਾਕ ਪਹਿਨੀ ਇੱਕ ਸੁਸ਼ੀਲ ਇਸਤਰੀ ਬਾਹਰ ਆਈ ਤੇ ਹਵਾ 'ਚ ਉੱਚੀ ਉੱਠ ਗਈ। ਫਿਰ ਉਹ ਕਹਿੰਦੇ ਹੌਲੀ ਹੌਲੀ ਜ਼ਮੀਨ ਤੇ ਉੱਤਰ ਕੇ ਸ਼ਾਂਤ ਭਾਵ ਨਾਲ ਮੇਰੇ ਸਾਹਮਣੇ ਸਥਿਰ ਖੜੀ ਹੋ ਗਈ। ਫਿਰ ਕਹਿੰਦੇ ਉਹ 'ਚ ਥੋੜੀ ਜਿਹੀ ਹਿੱਲ-ਜੁਲ ਹੋਈ ਤਾਂ ਉਹ ਅਤਿਅੰਤ ਕੋਮਲ ਸ਼ਬਦਾਂ 'ਚ ਬੋਲੀ, ਮੈਂ ਮਾਤਾ ਜੀ, ਬਾਬਾ ਜੀ ਦੀ ਭੈਣ ਹਾਂ। ਅੱਜ ਦੀ ਰਾਤ ਮੈਂ ਬਾਬਾ ਜੀ ਨੂੰ ਤੇ ਲਾੜੀ ਮਾਸ਼ੇ ਜੀ ਨੂੰ ਇੱਕ ਮਹੱਤਵਪੂਰਨ ਮਸਲੇ ਤੇ ਵਿਚਾਰ ਵਿਮਰਸ਼ ਕਰਨ ਵਾਸਤੇ ਇੱਥੇ ਬੁਲਾਇਆ ਹੈ। ਤਾਂ ਫਿਰ ਉਹ ਕਹਿੰਦੇ ਮੈਂ ਦੇਖਿਆ ਵੀ ਇੱਕ ਰੋਸ਼ਨੀ ਦਾ ਬੱਦਲ ਵਰਗਾ ਗੋਲਾ ਗੰਗਾ ਨਦੀ ਦੇ ਉੱਪਰ ਤੇਜ਼ੀ ਨਾਲ ਉੱਡਦਾ ਹੋਇਆ ਦਿਖਾਈ ਦਿੱਤਾ। ਅਪਾਰਦਰਸ਼ੀ ਪਾਣੀ 'ਚ ਉਹਦਾ ਪਰਛਾਵਾਂ ਦਿਖਾਈ ਦੇ ਰਿਹਾ ਸੀ। ਕਹਿੰਦੇ ਰੋਸ਼ਨੀ ਦਾ ਗੋਲਾ ਸਾਡੇ ਹੋਰ ਨੇੜੇ ਨੇੜੇ ਹੁੰਦੇ ਚੰਧਿਆਉਣ ਵਾਲੀ ਚਮਕ ਨਾਲ ਮਾਤਾ ਜੀ ਦੇ ਕੋਲੇ ਆ ਕੇ ਰੁਕ ਗਿਆ ਤੇ ਉਹ ਬਦਲ ਗਿਆ ਤੁਰੰਤ ਲਾੜੀ ਮਹਾਸ਼ੀ ਦੇ ਸਥੂਲ ਸਰੀਰ ਦੇ ਵਿੱਚ। ਕਹਿੰਦੇ ਲਾੜੀ ਮਹਾਸ਼ੀ ਨੇ ਫਿਰ ਅਤਿਅੰਤ ਨਿਮਰਤਾ ਨਾਲ ਮਾਤਾ ਜੀ ਦੇ ਚਰਨਾਂ 'ਚ ਪ੍ਰਣਾਮ ਕੀਤਾ।
ਹੁਣ ਰਾਮ ਗੋਪਾਲ ਜੀ ਕਹਿੰਦੇ, ਮੈਂ ਹਲੇ ਇਸ ਅਚੰਭੇ ਤੋਂ ਉੱਭਰਿਆ ਵੀ ਨਹੀਂ ਸੀ ਵੀ ਇੱਕ ਤੋਂ ਬਾਅਦ ਇੱਕ ਆ ਰਿਹਾ, ਕਹਿੰਦੇ ਨਾਲ ਹੀ ਇੱਕ ਹੋਰ ਕਹਿੰਦੇ ਰਹੱਸਮਈ ਚੰਧਿਆਉਣ ਵਾਲਾ ਰੋਸ਼ਨੀ ਦਾ ਇੱਕ ਹੋਰ ਗੋਲਾ ਕਹਿੰਦੇ ਅਸਮਾਨ 'ਚੋਂ ਆਉਂਦਾ ਦਿਖਾਈ ਦਿੱਤਾ। ਉਸ ਕਹਿੰਦੇ ਚੰਧਿਆਉਣ ਵਾਲੇ ਰੋਸ਼ਨੀ ਦੇ ਗੋਲੇ ਨੇ ਬੜੀ ਤੇਜ਼ ਰਫ਼ਤਾਰ ਨਾਲ ਹੇਠਾਂ ਉਤਰ ਕੇ ਇੱਕ ਅਤਿਅੰਤ ਸੁੰਦਰ ਨੌਜਵਾਨ ਦਾ ਰੂਪ ਹੈ ਜਿਹੜਾ ਧਾਰ ਲਿਆ। ਕਹਿੰਦੇ ਮੈਂ ਉਸੇ ਵਕਤ ਸਮਝ ਗਿਆ ਵੀ ਉਹ ਸੀਗੇ ਬਾਬਾ ਜੀ। ਕਹਿੰਦੇ ਉਹਨਾਂ ਦਾ ਮੁਹਾਂਦਰਾ ਜਿਹੜਾ ਸੀ ਲਾੜੀ ਮਹਾਸ਼ੈ ਨਾਲ ਮਿਲਦਾ ਜੁਲਦਾ ਸੀ। ਬੇਸ਼ੱਕ ਕਹਿੰਦੇ ਉਹ ਆਪਣੇ ਸ਼ਾਗਿਰਦ ਲਾੜੀ ਮਹਾਸ਼ੈ ਨਾਲ ਬਹੁਤ ਘੱਟ ਉਮਰ ਦੇ ਦਿਖਾਈ ਦੇ ਰਹੇ ਸੀ। ਉਹਨਾਂ ਦੇ ਕਹਿੰਦੇ ਕੇਸ ਲੰਬੇ ਤੇ ਤਾਂਬੇ ਰੰਗੇ ਚਮਕੀਲੇ ਸੀ। ਕਹਿੰਦੇ ਲਾੜੀ ਮਹਾਸ਼ੈ ਨੇ, ਮਾਤਾ ਜੀ ਨੇ ਤੇ ਮੈਂ ਬਾਬਾ ਜੀ ਦੇ ਚਰਨਾਂ 'ਚ ਫਿਰ ਪ੍ਰਣਾਮ ਕੀਤਾ। ਕਹਿੰਦੇ ਉਹਨਾਂ ਦੇ ਦਿਵਯ ਸਰੀਰ ਨੂੰ ਸਪਰਸ਼ ਕਰਦਿਆਂ ਹੀ ਮੇਰੇ ਸਰੀਰ ਦੇ ਰੋਮ ਰੋਮ 'ਚ ਖੁਸ਼ੀ ਤੇ ਸੁਖਦਾਇਕ ਅਨੁਭੂਤੀ ਦੀ ਝਰਨਾਹਟ ਛਿੜ ਗਈ। ਕਹਿੰਦੇ ਫਿਰ ਬਾਬਾ ਜੀ ਕਹਿੰਦੇ ਆਪਣੇ ਭੈਣ ਨੂੰ, ਕਹਿੰਦੇ ਪੂਜਨਿਕ ਭੈਣ ਜੀ, ਮੈਂ ਆਪਣੇ ਸਥੂਲ ਸਰੀਰ ਨੂੰ ਤਿਆਗ ਕੇ ਅਨੰਤ ਪ੍ਰਵਾਹ 'ਚ ਲੀਨ ਹੋ ਜਾਣ ਦਾ ਵਿਚਾਰ ਕਰ ਰਿਹਾ। ਤਾਂ ਮਾਤਾ ਜੀ ਕਹਿੰਦੇ, ਪੂਜਨਿਕ ਗੁਰਦੇਵ, ਮੈਂ ਆਪ ਜੀ ਦੀ ਇਸ ਮਨਸ਼ਾ ਦਾ ਪਹਿਲਾਂ ਹੀ ਆਭਾਸ ਪਾ ਚੁੱਕੀ ਹਾਂ। ਇਸੇ ਕਰਕੇ ਅੱਜ ਦੀ ਰਾਤ ਮੈਂ ਇਸ ਮਸਲੇ ਤੇ ਆਪ ਜੀ ਨਾਲ ਵਿਚਾਰ ਵਿਮਰਸ਼ ਕਰਨਾ ਚਾਹੁੰਦੀ ਸੀ ਕਿ ਆਪ ਨੂੰ ਸਰੀਰ ਤਿਆਗਣ ਦੀ ਕੀ ਲੋੜ ਹੈ। ਮਜੂਮਦਾਰ ਜੀ ਕਹਿੰਦੇ, ਉਸ ਤੇਜਸਵੀ ਇਸਤਰੀ ਨੇ ਬਾਬਾ ਜੀ ਵੱਲ ਬੇਨਤੀ ਭਰੀ ਨਜ਼ਰ ਨਾਲ ਦੇਖਦਿਆਂ ਹੋਏ ਇਹ ਸ਼ਬਦ ਕਹੇ। ਤਾਂ ਕਹਿੰਦੇ ਬਾਬਾ ਜੀ ਕਹਿੰਦੇ, ਮੈਂ ਆਪਣੇ ਬ੍ਰਹਮ ਸਾਗਰ ਦ੍ਰਿਸ਼ਮਾਨ ਜਾਂ ਅਦ੍ਰਿਸ਼ਮਾਨ ਲਹਿਰ ਦਾ ਰੂਪ ਧਾਰਨ ਕਰਾਂ, ਇਸ ਕੋਈ ਫਰਕ ਨਹੀਂ ਪੈਂਦਾ। ਤਾਂ ਕਹਿੰਦੇ ਨਾਲ ਹੀ ਆਪਣੀ ਹਾਜ਼ਰ ਜਵਾਬੀ ਦਿੱਤੀ ਮਾਤਾ ਜੀ ਨੇ। ਉਹ ਕਹਿੰਦੇ, ਅਮਰ ਗੁਰਦੇਵ, ਜੇ ਫਰਕ ਕੋਈ ਨਹੀਂ ਪੈਂਦਾ ਤਾਂ ਕਿਰਪਾ ਕਰਕੇ ਆਪਣੇ ਸਰੀਰ ਦਾ ਕਦੇ ਤਿਆਗ ਨਾ ਕਰੋ। ਤਾਂ ਕਹਿੰਦੇ ਬਾਬਾ ਜੀ ਸ਼ਾਂਤ ਭਾਵ ਨਾਲ ਫਿਰ ਬੋਲੇ, ਕਹਿੰਦੇ ਇਸੇ ਤਰ੍ਹਾਂ ਹੀ ਹੋਵੇ। ਕਹਿੰਦੇ ਮੈਂ ਆਪਣੇ ਸਥੂਲ ਸਰੀਰ ਦਾ ਕਦੇ ਤਿਆਗ ਨਹੀਂ ਕਰੂੰਗਾ। ਇਸ ਪ੍ਰਿਥਵੀ ਤੇ ਘੱਟੋ ਘੱਟ ਇਹ ਕੁਝ ਲੋਕਾਂ ਨੂੰ ਜ਼ਰੂਰ ਦਿਖਾਈ ਦਿੰਦਾ ਰਹੂਗਾ। ਕਹਿੰਦੇ ਆਪ ਜੀ ਦੇ ਮੁਖਾਰਬਿੰਦ ਤੋਂ ਪ੍ਰਮਾਤਮਾ ਦੀ ਇੱਛਾ ਪ੍ਰਗਟ ਹੋਈ ਹੈ। ਤਾਂ ਰਾਮ ਗੋਪਾਲ ਮਜੂਮਦਾਰ ਜੀ ਕਹਿੰਦੇ ਮੈਂ ਹੈਰਾਨੀ ਭਰੇ ਆਨੰਦ ਨਾਲ ਨੱਕੋ ਨੱਕ ਭਰਿਆ ਉਹਨਾਂ ਦਿਵਯ ਹਸਤੀਆਂ ਦੀ ਵਾਰਤਾਲਾਪ ਸੁਣ ਰਿਹਾ ਸੀ। ਤਾਂ ਕਹਿੰਦੇ ਮੇਰੇ ਤੇ ਮਿਹਰ ਭਰੀ ਨਜ਼ਰ ਮਾਰਦੇ ਅਮਰ ਗੁਰੂ ਨੇ ਕਿਹਾ, ਰਾਮ ਗੋਪਾਲ ਡਰ ਨਾ, ਇਸ ਅਮਰ ਬਚਨ ਦਾ ਗਵਾਹ ਬਣਨ ਦਾ ਤੈਨੂੰ ਸੁਭਾਗ ਪ੍ਰਾਪਤ ਹੋਇਆ ਹੈ। ਹੁਣ ਕਹਿੰਦੇ ਜਿਉਂ ਹੀ ਬਾਬਾ ਜੀ ਦੇ ਮਧੁਰ ਵਚਨ ਵਾਤਾਵਰਨ ਚ ਲੀਨ ਹੋਏ ਤਾਂ ਉਹਨਾਂ ਦਾ ਤੇ ਲਾੜੀ ਮਹਾਸ਼ੈ ਦਾ ਸਰੀਰ ਹੌਲੀ ਹੌਲੀ ਹਵਾ 'ਚ ਉੱਪਰ ਉੱਠ ਗਿਆ ਤੇ ਗੰਗਾ ਦੀਆਂ ਲਹਿਰਾਂ ਦੇ ਉੱਪਰ ਦੀ ਉਹਨਾਂ ਦੇ ਸਰੀਰ ਦੇ ਪਿੱਛੇ ਪਿੱਛੇ ਜਾਣ ਲੱਗ ਪਿਆ ਤੇ ਚੰਧਿਆਉਣ ਵਾਲੀ ਰੋਸ਼ਨੀ ਦੇ ਗੋਲਿਆਂ ਨੇ ਉਹਨਾਂ ਦੇ ਸਰੀਰ ਨੂੰ ਘੇਰ ਲਿਆ ਤੇ ਉਹ ਰਾਤ ਦੇ ਹਨੇਰੇ 'ਚ ਅਸਮਾਨ 'ਚ ਅਦ੍ਰਿਸ਼ ਹੋ ਗਏ। ਫਿਰ ਕਹਿੰਦੇ ਮਾਤਾ ਜੀ ਦਾ ਸਰੀਰ ਵੀ ਉਦੋਂ ਬਾਅਦ ਫਿਰ ਹਵਾ 'ਚ ਉੱਠਿਆ ਤੇ ਗੁਫਾ ਦੇ ਕੋਲ ਜਾ ਕੇ ਉਹਦੇ ਅੰਦਰ ਚਲਿਆ ਗਿਆ ਤੇ ਹਵਾ 'ਚ ਤੈਰਦੀ ਚਟਾਨ ਕਹਿੰਦੇ ਜਿਹੜੀ ਉੱਥੇ ਖੜੀ ਸੀ, ਕਹਿੰਦੇ ਉਹ ਨੀਚੇ ਆਈ ਤੇ ਉਸ ਗੁਫਾ ਦੇ ਮੂੰਹ ਦੇ ਉੱਤੇ ਬੈਠ ਗਈ। ਜਿਸ ਤਰ੍ਹਾਂ ਕਿਸੇ ਕਹਿੰਦੇ ਐਂ ਲੱਗ ਰਿਹਾ ਜਿਵੇਂ ਕਿਸੇ ਅਦ੍ਰਿਸ਼ ਹੱਥਾਂ ਨੇ ਉਸ ਗੁਫਾ ਦੇ ਮੂੰਹ ਨੂੰ ਉਹਦੇ ਉੱਪਰ ਰੱਖ ਦਿੱਤਾ ਹੋਵੇ, ਗੁਫਾ ਦੇ ਮੂੰਹ ਦੇ ਉੱਤੇ ਉਸ ਚਟਾਨ ਨੂੰ। ਹੁਣ ਕਹਿੰਦੇ ਅਨੰਤ ਪ੍ਰੇਰਨਾ ਨਾਲ ਪੂਰੀ ਤਰ੍ਹਾਂ ਭਰ ਕੇ ਕਹਿੰਦੇ ਮੈਂ ਲਾਹਿੜੀ ਮਹਾਸ਼ੇ ਦੇ ਘਰ ਵਾਪਸ ਗਿਆ। ਉਸ ਟਾਈਮ ਕਹਿੰਦੇ ਪੌ ਫੁਟਾਲਾ ਹੋ ਰਿਹਾ ਸੀਗਾ। ਜਦੋਂ ਮੈਂ ਲਾਹਿੜੀ ਮਹਾਸ਼ੇ ਚਰਨਾਂ 'ਚ ਕਹਿੰਦੇ ਪ੍ਰਣਾਮ ਕੀਤਾ, ਉਹ ਕਹਿੰਦੇ ਮੁਸਕਰਾਏ। ਕਹਿੰਦੇ, ਰਾਮ ਗੋਪਾਲ, ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ। ਤੂੰ ਅਕਸਰ ਕਹਿੰਦੇ ਬਾਬਾ ਜੀ ਤੇ ਮਾਤਾ ਜੀ ਦੇ ਦਰਸ਼ਨ ਕਰਨ ਦੀ ਇੱਛਾ ਪ੍ਰਗਟ ਕਰਿਆ ਕਰਦਾ ਸੀ ਤੇ ਅੱਜ ਬਹੁਤ ਸੁੰਦਰ ਤਰੀਕੇ ਨਾਲ ਤੇਰੀ ਮੁਰਾਦ ਹੈ ਜਿਹੜੀ ਉਹ ਪੂਰੀ ਹੋ ਗਈ ਹੈ। ਤਾਂ ਰਾਮ ਗੋਪਾਲ ਜੀ ਕਹਿੰਦੇ ਉਸ ਤੋਂ ਬਾਅਦ ਕਹਿੰਦੇ ਉੱਥੇ ਬੈਠੇ ਮੇਰੇ ਗੁਰੂ ਭਾਈਆਂ ਨੇ ਮੈਨੂੰ ਦੱਸਿਆ ਵੀ ਮੇਰੇ ਉੱਥੋਂ ਅੱਧੀ ਰਾਤ ਨੂੰ ਚਲੇ ਜਾਣ ਤੋਂ ਬਾਅਦ ਲਾਹਿੜੀ ਮਹਾਸ਼ੇ ਆਪਣੇ ਆਸਣ ਤੋਂ ਹਿੱਲੇ ਤੱਕ ਨਹੀਂ ਸੀ। ਕਹਿੰਦੇ ਉਹਨਾਂ ਨੇ ਤੇਰੇ ਦਸ਼ਾਸ਼ਮੇਧ ਘਾਟ ਤੇ ਜਾਣ ਤੋਂ ਬਾਅਦ ਅਮਰਤਵ ਤੇ ਇੱਕ ਅਤਿਅੰਤ ਸੁੰਦਰ ਪ੍ਰਵਚਨ ਕੀਤਾ। ਕਹਿੰਦੇ ਮੇਰੇ ਇੱਕ ਗੁਰੂ ਭਾਈ ਨੇ ਮੈਨੂੰ ਦੱਸਿਆ। ਉਸ ਦਿਨ ਕਹਿੰਦੇ ਮੈਨੂੰ ਪਹਿਲੀ ਵਾਰ ਸ਼ਾਸਤਰਾਂ ਦੇ ਉਹਨਾਂ ਸ਼ਬਦਾਂ ਦੀ ਸੱਚਾਈ ਦਾ ਪਤਾ ਲੱਗਿਆ ਜਿਹਦੇ 'ਚ ਕਿਹਾ ਗਿਆ ਸੀ ਵੀ ਆਤਮ ਗਿਆਨੀ ਪੁਰਸ਼ ਇੱਕੋ ਸਮੇਂ ਵੱਖੋ ਵੱਖਰੀਆਂ ਥਾਵਾਂ ਤੇ ਦੋ ਜਾਂ ਦੋ ਤੋਂ ਵੱਧ ਸਰੀਰਾਂ 'ਚ ਪ੍ਰਗਟ ਹੋ ਸਕਦਾ ਹੈ। ਹੁਣ ਰਾਮ ਗੋਪਾਲ ਨੇ ਕਹਿੰਦੇ ਆਪਣੀ ਕਹਾਣੀ ਇਹ ਕਹਿ ਕੇ ਖਤਮ ਕੀਤੀ ਕਿ ਬਾਅਦ 'ਚ ਲਾਹਿੜੀ ਮਹਾਸ਼ੇ ਨੇ ਇਸ ਪ੍ਰਿਥਵੀ ਦੇ ਵਾਸਤੇ ਪਰਮਾਤਮਾ ਦੀ ਗੁਪਤ ਯੋਜਨਾ ਦੇ ਨਾਲ ਸੰਬੰਧਿਤ ਅਣਗਿਣਤ ਅਧਿਆਤਮਿਕ ਤੱਤਾਂ ਦੀ ਵਿਆਖਿਆ ਕੀਤੀ। ਕਹਿੰਦੇ ਪਰਮਾਤਮਾ ਨੇ ਬਾਬਾ ਜੀ ਨੂੰ ਇਸ ਵਰਤਮਾਨ ਕਲਪ ਦੇ ਅਖੀਰ ਤੱਕ ਇਸ ਸੰਸਾਰ 'ਚ ਆਪਣੇ ਸਥੂਲ ਸਰੀਰ ਨੂੰ ਬਣਾਈ ਰੱਖਣ ਵਾਸਤੇ ਚੁਣਿਆ ਹੈ। ਕਹਿੰਦੇ ਯੁੱਗਾਂ ਦੇ ਯੁੱਗ ਆਉਂਦੇ ਰਹਿਣਗੇ, ਜਾਂਦੇ ਰਹਿਣਗੇ, ਪਰ ਅਮਰ ਗੁਰੂ ਸਦੀਆਂ ਦੇ ਨਾਟਕਾਂ ਨੂੰ ਦੇਖਦੇ ਇਸ ਵਿਸ਼ਵ ਰੰਗ ਮੰਚ ਤੇ ਹਮੇਸ਼ਾ ਮੌਜੂਦ ਰਹਿਣਗੇ। ਤਾਂ ਇਹ ਸੀ ਬਹੁਤ ਸੋਹਣਾ ਜਿਹਾ ਮਹਾਵਤਾਰ ਬਾਬਾ ਜੀ ਦੇ ਬਾਰੇ ਸਾਨੂੰ ਜੋ ਜਾਣਕਾਰੀ ਦਿੱਤੀ ਯੋਗਾਨੰਦ ਜੀ ਨੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਊਗੀ। ਜੇ ਤੁਹਾਨੂੰ ਪਸੰਦ ਆਈ ਸਾਥੀਓ, ਕਿਰਪਾ ਕਰਕੇ ਆਪਣੇ ਹੋਰਨਾਂ ਸਾਥੀਆਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ। ਮੈਨੂੰ ਇੰਨੇ ਪਿਆਰ ਨਾਲ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਜਲਦੀ ਹੀ ਆਪਾਂ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।